ਪਿੰਡ Kalia ਸਕੱਤਰਾ ਵਿੱਚ ਹੋਇਆ ਕਤਲ। ਕੋਠੇ ਨੂੰ ਮਿੱਟੀ ਲਾਉਣ ਨੂੰ ਲੈ ਕੇ ਹੋਇਆ ਇਹ ਵਿਅਕਤੀ ਦਾ ਕਤਲ। ਮੌਕੇ ਤੇ ਪਹੁੰਚੀ ਪੁਲਿਸ। ਤੁਸੀਂ ਵੀ ਦੇਖੋ ਇਸ ਮੌਕੇ ਦੀਆਂ ਤਸਵੀਰਾਂ। ਪੂਰੀਆਂ ਛੇ ਗੋਲੀਆਂ ਨਾਲ ਕੀਤਾ ਗਿਆ ਇਹ ਵੱਡਾ ਕਤਲ।
ਸਰ, ਅੱਛਾ, ਮੈਂ ਸਨੈਪ ਪਾਤੇ ਤੁਹਾਨੂੰ ਜੀ। ਇਹ ਬੱਤੀ ਬੋਰ ਬੱਤੀ ਬੋਰ ਪਿਸਟਲ ਦੀਆਂ ਛੇ ਗੋਲੀਆਂ।
ਸਾਈ ਬਾਲਾ ਗੱਲ ਕਰਦੀ ਕੁੱਬਾ ਮੇਰੀ ਸ਼ੂਗਰ ਕਰਦੀ ਹੈ।
ਕੀ ਨਾਮ ਹੈ ਜੀ ਤੁਹਾਡਾ?
ਮੇਰਾ ਨਾਮ ਰਾਮ ਲਪਤੀ ਹੈ।
ਜਿਹੜਾ ਝਗੜਾ ਆਇਆ ਵਾ, ਕਿਸ ਕਾਰਨ ਕਾਰਨ ਝਗੜਾ ਆਇਆ ਜੀ?
ਕਿ ਮਿੱਟੀ ਦੇ ਖਾਤਰ ਕੋਠਿਆਂ ਨੇ ਖਾਤਰ ਕਿ ਮਿੱਟੀ ਪਾਉਣ ਆਪਣੇ।
ਤੁਸੀਂ ਆਪਣੀ ਨੀ- ਆਪਣੀ ਨੀਂਹ ਮਗਰ ਮਿੱਟੀ ਪਾ ਰਹੇ ਸੀ?
ਆ ਮਿੱਟੀ ਪਾਉਣ।
ਜਿਹਦਾ ਕਤਲ ਹੋਇਆ, ਕੀ ਲੱਗਦਾ ਤੁਹਾਡਾ ਜੀ ਉਹ?
ਉਹ ਕੇਵਲ ਸਿੰਘ ਜੇਠ।
ਕਿੰਨੀ ਉਮਰ ਸੀ ਉਹਦੀ ਜੀ?
ਉਹਦੀ ਉਮਰ ਪੰਜਾਹ ਸਾਲ ਦੀ।
ਕਿੰਨੀਆਂ ਗੋਲੀਆਂ ਮਾਰੀਆਂ ਜੀ ਉਹਦੇ?
ਛੇ ਗੋਲੀਆਂ।
ਜਿਨ੍ਹਾਂ ਵੱਲੋਂ ਕਤਲ ਕੀਤਾ ਗਿਆ, ਕੀ ਨਾਮ ਉਹਨਾਂ ਦਾ ਜੀ?
ਜਸਕਰਨ ਸਿੰਘ।
ਕਿਹੜੇ ਪਿੰਡ ਦਾ ਵਾਸੀ ਹੈ ਜੀ ਉਹ?
ਕਾਲੀਏ।
ਹੁਣ ਪੁਲਿਸ ਆਈ ਹੈ, ਪ੍ਰਸ਼ਾਸਨ ਤੋਂ ਕੀ ਚਾਹੁੰਦੇ ਤੁਸੀਂ, ਕੀ ਮੰਗ ਕਰਦੇ ਜੀ?
ਇਨਸਾਫ ਚਾਹੁੰਦੇ ਯਾਰ, ਇਨਸਾਫ। ਅਸੀਂ ਗਰੀਬ ਲੋਕ ਹੈਗੇ, ਇਨਸਾਫ ਚਾਹੀਦਾ।